ਅ, ਅੱਜ ਦਾ ਜਿਹੜਾ ਮੇਰੀ ਇਹ ਵਿਜ਼ਿਟ ਸੀ ਜੀ, ਇਹਦਾ ਮੁੱਖ ਮਕਸਦ ਸੀਗਾ ਜੀ ਜਿਹੜਾ ਇੱਕ ਤਾਂ ਜਿਹੜਾ ਹੈਗਾ ਜੀ ਬਿਲਕੁਲ ਬ- ਬਾਰਿਸ਼ਾਂ ਸ਼ੁਰੂ ਹੋ ਗਈਆਂ ਤੇ ਇਹਦੇ ਵਿੱਚ ਜਿਹੜੇ ਮੱਛਰਾਂ, ਜਿਹੜੇ ਅ, ਗੰਦੇ ਪਾਣੀ ਨਾਲ ਔਰ ਮੱਛਰਾਂ ਮੱਖੀਆਂ ਨਾਲ ਫੈਲਣ ਵਾਲੀਆਂ ਬਿਮਾਰੀਆਂ, ਡੈਂਗੀ, ਚਿਕਨਗੁਨੀਆ, ਡਾਇਰੀਅਲ ਡਿਜ਼ੀਜ਼ਸ, ਇਹ ਅ, ਸਾਰਿਆਂ ਦੀ ਰੋਕਥਾਮ ਵਾਸਤੇ ਜਿਹੜਾ ਅਗਾਊਂ ਬ- ਬੰਦੋਬਸਤ ਸਾਰੇ ਕਰਨ ਲਈ ਉਹਨਾਂ ਦਾ ਮੇਜਰ ਰਿਵਿਊ ਕੀਤਾ ਮੈਂ। ਸਭ ਤੋਂ ਪਹਿਲਾਂ ਮੈਂ ਜਿਹੜਾ ਡਰੱਗ ਡੀ ਐਡਿਕਸ਼ਨ ਤੇ ਰੀਹੈਬ ਸੈਂਟਰ ਉੱਥੇ ਗਿਆ ਸੀਗਾ, ਜਿਹਦੇ ਵਿੱਚ ਇਹਨਾਂ ਨੇ ਜਿਹੜੀ ਉਹਦੀ ਕਪੈਸਿਟੀ ਵਧਾ ਕੇ ਤਕਰੀਬਨ ਤਿੰਨ ਗੁਣਾ ਕੀਤੀ ਹੈ ਔਰ ਸਾਰੇ ਇਨਮੇਟਸ ਜਿਹੜੇ ਹੈਗੇ ਆ ਉਹ ਬਹੁਤ ਵਧੀਆ ਤਰੀਕੇ ਦੇ ਨਾਲ ਯੋਗਾ ਵੀ ਕਰਦੇ ਆ, ਸਪੋਰਟਸ ਵੀ ਕਰਦੇ ਆ ਔਰ ਉਹਨਾਂ ਦੀ ਕਾਉਂਸਲਿੰਗ ਹੋ ਰਹੀ ਹੈ, ਨਸ਼ਾ ਛੱਡ ਰਹੇ ਆ ਔਰ ਕੋਈ ਨਾ ਕੋਈ ਕੰਮ ਸਿੱਖ ਰਹੇ ਆ ਉਹ। ਮਤਲਬ ਮੇਲ ਹੇਅਰ ਸਲੂਨ ਦਾ ਕੰਮ ਚੱਲ ਰਿਹਾ ਸੀਗਾ, ਕੁਕਿੰਗ ਦਾ ਚੱਲ ਰਿਹਾ ਸੀਗਾ, ਇਸੇ ਤਰ੍ਹਾਂ ਜਿਹੜਾ ਮੋਬਾਈਲ ਰਿਪੇਅਰ ਜਾਂ ਹੋਰ ਜਿੰਨੇ ਵੀ ਜਿਹੜੇ ਹੈਗੇ ਆ ਉਹ ਇਲੈਕਟ੍ਰੀਸ਼ਨ ਦਾ, ਵੈਲਡਿੰਗ ਦਾ, ਤੇ ਉਹਨਾਂ ਨੂੰ ਕੰਮ ਸਿਖਾਏ ਜਾ ਰਹੇ ਆ। ਮਸ਼ਰੂਮ ਦੀ ਕਲਟੀਵੇਸ਼ਨ ਔਰ ਕਿਚਨ ਗਾਰਡਨਿੰਗ ਸਾਰੇ ਕਰਦੇ ਆ ਜਿੰਨੇ ਵੀ ਡਰੱਗ ਐਡਿਕਟ, ਉਹਨਾਂ ਨੂੰ ਕਿਆਰੀਆਂ ਦਿੱਤੀਆਂ ਹੋਈਆਂ। ਉੱਥੇ ਬਹੁਤ ਵਧੀਆ ਵਧੀਆ ਸਬਜ਼ੀਆਂ ਲੱਗੀਆਂ ਹੋਈਆਂ ਸੀ, ਫੁੱਲ ਬੂਟੇ ਲੱਗੇ ਹੋਏ ਸੀ, ਤੋ ਬੜਾ ਅੱਛਾ ਇੱਕ ਪੋਜ਼ਿਟਿਵ ਵਾਈਬ ਸੀਗੀਆਂ। ਤੇ ਇਹ ਤੁਹਾਡਾ ਜਿਹੜਾ ਹੁਸ਼ਿਆਰਪੁਰ ਹੈ, ਇਹ ਬੈਸਟ ਪਰਫਾਰਮਿੰਗ ਸਟੇਟ ਹੈ ਯੁੱਧ ਨਸ਼ੇ ਵਿਰੁੱਧ ਦੇ ਵਿੱਚ। ਇਸੇ ਤਰ੍ਹਾਂ ਐਸਐਸਪੀ ਸਾਹਿਬ ਨੇ ਆਪਣਾ ਦੱਸਿਆ, ਉਹਨਾਂ ਦੀ ਵੀ ਬਹੁਤ ਅੱਛੀ ਕਾਰਗੁਜ਼ਾਰੀ ਹੈ। ਜਿੰਨੇ ਆਪਣੇ ਪੈਡਲਰ ਵੀ ਸੀਗੇ ਨਾ, ਜਿਹੜੇ ਛੋਟੇ ਛੋਟੇ ਜਿਹੜੇ ਵਪਾਰੀ ਜਿਹਨਾਂ ਨੂੰ ਆਪਾਂ ਕਹਿ ਸਕਦੇ ਹਾਂ, ਔਰ ਜਿਹੜੇ ਵੱਡੇ ਵੱਡੇ ਜਿਹੜੇ ਮਗਰਮੱਛ ਹੈ ਉਹ ਵੀ ਫੜੇ ਇਹਨਾਂ ਨੇ ਔਰ ਬਹੁਤ ਸਾਰੇ ਬੰਦੇ ਜੇਲ੍ਹਾਂ 'ਚ ਵੀ ਗਏ। ਬਟ ਸਾਡੀ ਕੋਸ਼ਿਸ਼ ਹੈ ਕਿ ਇੱਕ ਨਵੀਂ ਅਪਰੋਚ ਹੈ ਭਗਵੰਤ ਮਾਨ ਸਰਕਾਰ ਦੀ, ਅਰਵਿੰਦ ਕੇਜਰੀਵਾਲ ਜੀ ਦੀ ਸੋਚ ਤੇ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਜੋ ਉਪਰਾਲੇ ਆ, ਉਹਦੇ ਨਾਲ ਅਸੀਂ ਉਹਨਾਂ ਨੂੰ ਡੀਕ੍ਰਿਮੀਨਲਾਈਜ਼ ਕਰਕੇ, ਲੀਗਲਾਈਜ਼ ਨਹੀਂ ਕਰਦੇ। ਡੀਕ੍ਰਿਮੀਨਲਾਈਜ਼ ਦਾ ਮਤਲਬ ਇਹ ਹੈ ਕਿ ਉਹਨਾਂ ਨੂੰ ਜੇਲ੍ਹ ਨਹੀਂ ਭੇਜਣਾ, ਉਹਨਾਂ ਨੂੰ ਹਸਪਤਾਲ 'ਚ ਭੇਜੋ, ਉਹਨਾਂ ਨੂੰ ਨਸ਼ਾ ਛੁਡਾਓ, ਉਹਨਾਂ ਨੂੰ ਕੋਈ ਕੰਮ ਸਿਖਾਓ ਤੇ ਕੰਮ ਤੇ ਲਾਓ।